ਤੇ ਬਜ਼ੁਰਗ ਨਾਲ ਕਰਕੇ ਮੇਲ ਮਿਲਾਪ ਨਾ ਬਈਏ, ਦੋ ਮਿੰਟ ਬਈਏ, ਕਰੀਏ ਗੱਲ, ਹਨਾ।
ਇੱਕ ਸਮਾਨ ਇੱਕ
ਅਸੀਂ ਇੱਥੇ ਖਲੋ ਜਾਂਦੇ ਆ, ਇੱਥੇ ਖਲੋ ਜਾਂਦੇ। ਕਿੰਨਾ ਕਿੰਨਾ ਪਾਣੀ ਭਾਜੀ ਫਿਰ ਚੜਿਆ ਸੀ ਇੱਥੇ? ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੋ ਯਾਰ, ਦੋ ਮਿੰਟ ਦੋ।
ਮੇਰਾ ਵੀ ਸਮਾਨ ਸਾਰਿਆਂ ਨੂੰ ਦਿਓ, ਪਰ ਉਸ ਹਿਸਾਬ ਨਾਲ ਦਿਓ ਵੀ ਦੋ ਚਾਰ ਘਰਾਂ ਨੂੰ ਹੋਰ ਵੰਡਿਆ ਜਾਵੇ, ਥੋੜਾ ਥੋੜਾ ਸਭ ਦੇ ਮੂੰਹ 'ਚ ਪੈ ਜੇ। ਠੀਕ ਹੈ ਜੀ? ਉਹੀ ਕਹਿਣਾ, ਥੋੜਾ ਥੋੜਾ ਸਭ ਦੇ ਮੂੰਹ 'ਚ ਪਵੇ। ਤੇ ਬੰਦੇ ਸਾਰੇ ਮੇਰੇ ਵੀਰ ਇੱਧਰ ਉੱਧਰ ਹਿੱਲਿਓ ਨਾ, ਇੱਕ ਜੁੱਟ ਇੱਕ ਜਗ੍ਹਾ ਤੇ ਰਿਓ। ਪੰਜਾਬ ਵੀਰ ਕਿੱਥੇ ਹੈਗਾ? ਤੇਰੀ ਡਿਊਟੀ ਹੈ, ਜਦੋਂ ਸਮਾਨ ਵੰਡਣਾ ਤਾਂ ਤੂੰ ਲੈ ਕੇ ਵੰਡਣਾ, ਠੀਕ ਹੈ?
ਲਿਆ ਯਾਰ ਲਫਾਫਾ। ਓਏ ਅ, ਮੱਖਣ ਭਾਈ, ਬਾਲਵੀਰ ਭਾਈ ਨੂੰ ਵੀ ਬਾਈਟ ਕਰਾਈਏ, ਆਪਣੀ ਸੰਸਥਾ ਬਾਰੇ ਬੋਲਣ। ਨਹੀਂ ਜੀ, ਚਲ ਬੁਲਵਾ ਇਹਨਾਂ ਨੂੰ ਵੀ ਮਾੜਾ ਜਿਹਾ। ਮਾਈਕ ਦੋ ਦੂਜਾ, ਮਾਈਕ ਦੋ ਦੂਜਾ, ਮਾਈਕ ਦੋ ਦੂਜਾ ਯਾਰ ਭਾਈ ਨੂੰ।
ਸਤਿ ਸ਼੍ਰੀ ਅਕਾਲ। ਮਿਸ਼ਨ ਹੈਲਪ ਫਾਊਂਡੇਸ਼ਨ ਟੀਮ ਦੇ ਤਮਾਮ ਅਹੁਦੇਦਾਰ ਅਤੇ ਟੀਮ ਮੈਂਬਰਾਂ ਦੇ ਵੱਲੋਂ ਅੱਜ ਅਸੀਂ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਰੰਧਾਵਾ ਦੇ ਵਿੱਚ ਪਹੁੰਚੇ ਹਾਂ ਔਰ ਇੱਥੇ ਪਿਛਲੇ ਦਿਨਾਂ ਦੇ ਵਿੱਚ ਬੜੀ ਹੜ੍ਹ ਦੀ ਸਥਿਤੀ ਜਿਹੜੀ ਹੈ ਬੜੀ ਜ਼ਬਰਦਸਤ ਸੀਗੀ ਔਰ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਸੀਗਾ ਉਹ ਘੱਟੋ ਘੱਟ ਛੇ ਛੇ ਫੁੱਟ ਜਿਹੜਾ ਚੜ੍ਹ ਗਿਆ ਸੀਗਾ। ਅੱਜ ਅਸੀਂ ਉਸ ਪਿੰਡ ਦੇ ਵਿੱਚ ਆਏ ਹਾਂ ਔਰ ਉਸ ਇਸ ਪਿੰਡ ਦੇ ਲੋਕਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਇੱਥੋਂ ਦੇ ਲੋਕਾਂ ਨੇ ਵਾਕਈ ਇੱਥੋਂ ਦੀਆਂ ਮੁਸ਼ਕਲਾਂ ਦੇ ਬਾਰੇ ਸਾਨੂੰ ਦੱਸਿਆ ਤੇ ਸਾਡੀ ਟੀਮ ਨੇ ਇੱਥੋਂ ਦੇ ਲੋਕਾਂ ਨੂੰ ਅ, ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਸੀਗੀਆਂ ਉਹ ਇਸ ਪਿੰਡ ਦੇ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ। ਸੋ ਸਾਡੇ ਨਾਲ ਖੜੇ ਸਾਡੇ ਭਾਜੀ ਨੇ, ਇੱਥੋਂ ਦੇ ਰਹਿਣ ਵਾਲੇ ਨੇ, ਅਸੀਂ ਇਹਨਾਂ ਦੇ ਕੋਲੋਂ ਇਸ ਪਿੰਡ ਦੇ ਹਾਲ ਦੇ ਬਾਰੇ ਜਾਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਦਾ ਤਹਿ ਦਿਲੋਂ ਧੰਨਵਾਦ ਹਾਂ। ਇਹ ਵੀਰ ਆਏ ਨੇ ਅੰਮ੍ਰਿਤਸਰ ਤੋਂ, ਸਾਡੇ ਪਿੰਡ 'ਚ ਇਕੱਲੇ ਇਕੱਲੇ ਘਰ 'ਚ ਜਾ ਕੇ ਇਹਨਾਂ ਨੇ, ਵੀਰਾਂ ਹੋਣਾਂ ਨੇ ਜਿਹੜਾ ਲੋੜੀਂਦਾ ਸਮਾਨ ਹੈ ਉਹ ਪਹੁੰਚਾਇਆ। ਮੈਂ ਇਹਨਾਂ ਦਾ